ਮਾੜੇ ਹਾਲਾਤ ਨੇ ਜੀ ਇੱਥੋਂ ਪਤਾ ਲੱਗਦਾ ਵੀ ਇਸ ਟਾਈਮ ਸਰਕਾਰ ਕਿੱਥੇ ਖੜੀ ਆ ਦੋ ਸਾਲ ਇਲੈਕਸ਼ਨ ਨਹੀਂ ਹੋਏ ਤੇ ਜਿਹੜੇ ਮੈਂ ਸਮਝਦਾ ਆਪਣੇ ਆਪਣੇ ਵਾਰਡਾਂ ਦੇ ਵਿੱਚ ਲੱਗੇ ਸੀ ਇਨਸਪੈਕਟਰ ਉਹ ਆਪਣੇ ਆਪ ਨੂੰ ਹੀ ਕਾਉਂਸਲਰ ਸਮਝਦੇ ਸੀ ਆਪਣੇ ਆਪ ਨੂੰ ਹੀ ਅਫਸਰ ਸਮਝਦੇ ਸੀ ਆਪਣੇ ਆਪ ਨੂੰ ਹੀ ਮੰਤਰੀ ਸਮਝਦੇ ਸੀ ਉਹੀ ਹੋਲੀ-ਸੋਲੀ ਮਾਲਕ ਬਣ ਗਏ ਸੀ ਕਿਉਂਕਿ ਐਮਐਲਏ ਸਹਿਬਾਨਾਂ ਕੋ ਇੰਨਾ ਸਮਾਂ ਨਹੀਂ ਹੁੰਦਾ ਸੀ ਉਹਨਾਂ ਦੇ ਕੋ ਤਾਂ ਤਾਂ ਬਹੁਤ ਜ਼ਿਆਦਾ ਲੱਗਿਆ ਹੁੰਦਾ ਸੀ ਕਾਉਂਸਲਰ ਨਾ ਹੋਣ ਕਰਕੇ ਇਸ ਕਰਕੇ ਉਹਨਾਂ ਨੇ ਦੋ ਸਾਲ ਆਪਣੀਆਂ ਪੂਰੀਆਂ ਮਨਮਾਨੀਆਂ ਕੀਤੀਆਂ ਪੂਰਾ ਪੰਜਾਬ ਦੇ ਲੋਕਾਂ ਨੂੰ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਲੁੱਟਿਆ ਜਿਹਦੀ ਜਿਹਦੀ ਜਿੱਥੇ ਡਿਊਟੀ ਹੈ ਤੇ ਜਿਹੜੇ ਐਸੇ ਅਫਸਰ ਨੇ ਜੇ ਕੋਈ ਕਾਉਂਸਲਰ ਸਾਹਿਬ ਉਹਦੇ ਕੋਲ ਜਾ ਰਿਹਾ ਕੋਈ ਵੀ ਨੁਮਾਇੰਦਾ ਜਾ ਰਿਹਾ ਲੋਕਾਂ ਦਾ ਚੁਣਿਆ ਹੋਇਆ ਤੇ ਜੇ ਉਹ ਉਹਦੇ ਕੋਲ ਆਪਣਾ ਪੱਖ ਰੱਖਦਾ ਵੀ ਆਹ ਬੰਦੇ ਨਾਲ ਧੱਕਾ ਹੋ ਰਿਹਾ ਇਹਦੇ ਪੇਪਰ ਆ ਇਹ ਕਿਤਨਾ ਕਿਤੇ ਤੁਸੀਂ ਗਲਤ ਕਰਦੇ ਮੈਨੂੰ ਦੇਖ ਲਓ ਜੇ ਉਹਨੂੰ ਪੜਨ ਨੂੰ ਤਿਆਰ ਨਹੀਂ ਉਹਨੂੰ ਦੇਖਣ ਨੂੰ ਤਿਆਰ ਨਹੀਂ ਇੱਥੋਂ ਸਾਫ ਸਾਫ ਕਲੀਅਰ ਹੁੰਦਾ ਵੀ ਇਸ ਟਾਈਮ ਪੈਸਾ ਵਾਲੇ ਦੋਲੇ ਘੁੰਮਦਾ ਪਿਆ ਵਾ ਬਸ ਪੈਸਾ ਤੇ ਪੈਸਾ ਹੀ ਚਾਹੀਦਾ ਵਾ ਇਹ ਜਿੰਨਾ ਕਿ ਚੱਲਣਾ ਸੀ ਚੱਲ ਗਿਆ ਇਹ ਹੁਣ ਨਾ ਤਾਂ ਚੱਲਣ ਦਵਾਂਗੇ ਇਹ ਜਿਹੜੇ ਵੀ ਵਾਰਡ ਦੇ ਵਿੱਚ ਜੇ ਕਿਸੇ ਵੀ ਕਾਉਂਸਲਰ ਨਾਲ ਉਹਦੀ ਨਾਂ ਸੁਣੀ ਗਈ ਤਾਂ ਪੂਰਾ ਉਹਦਾ ਵਿਰੋਧ ਹੋਏਗਾ ਉਹਦਾ ਪੂਰਾ ਲੇਖਾ ਜੋਖਾ ਕੱਢਾਂਗੇ ਜਿਹੜਾ ਅਫਸਰ ਕਦੋਂ ਲੱਗਿਆ ਕਿੱਥੇ ਲੱਗਿਆ ਹੁਣ ਤੱਕ ਕਿੰਨਾ ਪੈਸਾ ਕਮਾ ਚੁੱਕਾ ਕਿੱਥੇ-ਕਿੱਥੇ ਉਹਨੇ ਪ੍ਰਾਪਤੀਆਂ ਉਹ ਡਾਟਾ ਕੱਢਾਂਗੇ ਤਾਂ ਉਹਨਾਂ ਨੂੰ ਉਹਦਾ ਆਇਨਾ ਦਿਖਾਵਾਂਗੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਾਂਗੇ ਉਹਨਾਂ ਦੀਆਂ ਇਨਕੁਆਰੀਆਂ ਲਵਾਵਾਂਗੇ ਧਰਨੇ ਲਾਵਾਂਗੇ ਇਹ ਅਸੀਂ ਸਾਰੇ ਰਲ ਕੇ ਪੂਰੇ ਲੁਧਿਆਣੇ ਨੂੰ ਜੋ ਲੋਕਾਂ ਨੇ ਕਾਂਗਰਸ ਪਾਰਟੀ ਦੇ ਕੌਂਸਲਰਾਂ ਦਾ ਮਾਣ ਤੇ ਸਨਮਾਨ ਦਿੱਤਾ ਪਾਰਟੀ ਨੂੰ ਉਹਨੂੰ ਬਾਖੂਬੀ ਪੂਰਾ ਨਿਭਾਵਾਂਗੇ ਮੇਰਾ ਨਾਮ ਬਨੀਤ ਚਰਮਾ ਜੀ ਜੀ ਮੈਂ 1111 ਪ੍ਰਾਪਰਟੀ ਕੁੱਚਾਪੜਾ ਛੱਜੂ ਰਾਮ ਤੋਂ ਆ ਤੇ ਇਹ 1968 ਤੋਂ ਇੱਥੇ ਹੀ ਖੜਾ ਸੀ ਟੀਐਸ 1 ਆ ਹੁਣ ਪਿੱਛੇ ਦੋ ਸਾਲਾਂ ਤੋਂ ਇਹਨਾਂ ਨੇ ਅਫਸਰ ਜਾਈ ਕਰਕੇ ਬਦਲਤਾਈਏ ਜੀ ਠੀਕ ਹੈ ਮੈਂ ਰੋਜ਼ ਕਾਰਪੋਰੇਸ਼ਨ ਜਾਂਦਾ ਸੀ ਤੱਕੇ ਖਾ ਖਾ ਮੇਰੀਆਂ ਲੱਤਾਂ ਦੁਖਣ ਲੱਗ ਗਈਆਂ ਮੈਨੂੰ ਕੋਈ ਇਹਨਾਂ ਨੇ ਰਾਹ ਨਹੀਂ ਦਿੱਤਾ ਉਹ ਤਾਂ ਮੈਨੂੰ ਅਰਣ ਸ਼ਰਮਾ ਜੀ ਮਿਲ ਗਏ ਉਹਨਾਂ ਨੇ ਮੇਰਾ ਸਾਥ ਦਿੱਤਾ ਨਾਲ ਮੈਨੂੰ ਲੈ ਕੇ ਗਏ ਤਾਂ ਜਾ ਕੇ ਕੀਆ ਫਿਰ ਵੀ ਇਹਨਾਂ ਦੇ ਕਹਿ ਦੇ ਅਨਸਾਰ ਵੀ ਉਹਨਾਂ ਨੇ ਮੇਰਾ ਕੰਮ ਨਹੀਂ ਕੀਤਾ ਐਂਡ ਜਦੋਂ ਲਾਸਟ ਟਾਈਮ ਕੱਲ ਪਰਸੋ ਇਹਨਾਂ ਮੈਨੂੰ ਕੁਦਰਤੀ ਫਿਰ ਮਿਲ ਗਏ ਜਦੋਂ ਮੈਂ ਉੱਥੇ ਪਹੁੰਚਿਆ ਆਇਆ ਸੀ ਤਾਂ ਜਦ ਇਹਨਾਂ ਨੇ ਉਹਨੂੰ ਕਿਹਾ ਤਾਂ ਕਹਿੰਦਾ ਜੌਜੀ ਨੂੰ ਮਰਜ਼ੀ ਸ਼ਿਕਾਇਤ ਕਰ ਦਿਓ ਤੁਸੀਂ ਮੈਂ ਕਿਸੇ ਦੀ ਪਰਿਵਾਰ ਹੀ ਮੰਦਾ ਕੰਮ ਕਰਾਨੇ ਕਿ ਕਿਹਾ ਮੈਂ ਪ੍ਰਾਪਰਟੀ ਬਾਰੇ ਕਰਾ ਕੇ ਆ ਜੀ ਮੇਰਾ ਨਾਮ ਚੜਾਇਆ ਜਾ ਵੀ ਮੇਰੇ ਕੋਲ ਕੋਰਟ ਦੇ ਆਰਡਰ ਆ ਗਏ ਜੀ ਜਦੋਂ ਪਿਛਤੀ ਹਾਂ ਜਦੋਂ ਪਿਛਤੀ ਪ੍ਰਾਪਰਟੀ ਹੈ ਹੁਣ ਸ਼ਿਕਾਇਤ ਦੇਣ ਆਏ ਹੂੰ ਤੇ ਕੀ ਲੱਗਦਾ ਕਿ ਨਾ ਕਿਤੇ ਜਿਨ੍ਹਾਂ ਨੇ ਕਿਹਾ ਕੰਮ ਨਹੀਂ ਹੋ ਰਿਹਾ ਤੁਸੀਂ ਕਹਿੰਦੇ ਹੋ ਤਾਂ ਪਰੇਸ਼ਾਨ ਬਹੁਤ ਪਰੇਸ਼ਾਨ ਹੈ ਜੀ ਤੁਸੀਂ ਮੰਗ ਹੈ ਹੀ ਕਰਦਾ ਇਨਸਾਫ ਹੋਣਾ ਚਾਹੀਦਾ ਐਸੇ ਅਫਸਰਾਂ ਦੇ ਨਕੇਲ ਪਾਣੀ ਚਾਹੀਦੀ ਹੈ ਜੀ ਪਰ ਕੱਲ ਨਾ 10 ਤੋਂ 15 ਦਿਨ ਪੁਰਾਣਾ ਮਸਲਾ ਹੈ ਇਹ ਸਾਡੇ ਵਾਰਡ ਦੇ ਨਾਲ ਦੇ ਨੇ ਇਹ ਬਨੀ ਸ਼ਰਮਾ ਜੀ ਇਹਨਾਂ ਦੀ ਪ੍ਰਾਪਰਟੀ ਕੋਰਟ ਕੇਸ ਚੱਲਦਾ ਜੀ ਇੱਕ ਕੋਰ ਦੀ ਡਿਗਰੀ ਦਾ ਫੈਸਲਾ ਆਇਆ ਹੋਇਆ ਸੀ ਇਹਨ ਬਿਟਵੀਨ ਕੋਰਟ ਕੇਸ 'ਚ ਇੱਕ ਅਪਲੀਕੇਸ਼ਨ ਦੇ ਕੇ ਆਏ ਸੀ ਕਿ ਇਹ ਜਗ੍ਹਾ ਦਾ ਕੋਰਟ ਕੇਸ ਚੱਲਦਾ ਹੈ ਇਹਦੀ ਓਨਰਸ਼ਿਪ ਚੇਂਜ ਨਾ ਕੀਤੀ ਜਾਵੇ। ਉਸ ਤੋਂ ਬਾਅਦ ਜਦੋਂ ਇਹ ਆਪਣੀ ਜਦੋਂ ਇਹਨਾਂ ਕੋਲ ਕੋਰਟ ਦੀ ਡਿਗਰੀ ਆ ਗਈ ਇਹ ਬਾਅਦ 'ਚ ਚੇਂਜ ਕਰਾਣ ਗਏ ਉੱਥੇ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਸਾਰੀ ਜਿਹੜੀ ਹੈ ਪ੍ਰਾਪਰਟੀ ਹੈ ਇੱਕੋ ਬੰਦੇ ਦੇ ਨਾਮ ਦੇ ਰਾ ਦਿੱਤੀ ਗਈ ਹੈ। ਇਹਨਾਂ ਨੇ ਜਦੋਂ ਸ਼ਿਕਾਇਤ ਕੀਤੀ ਪਹਿਲਾਂ ਤਾਂ ਉਹਨੇ ਇਹਨਾਂ ਦੀ ਸੁਣੀ ਨਹੀਂ। 15-20 ਪਹਿਲਾਂ ਜਦੋਂ ਮੇਰੇ ਕੋਲ ਆਏ ਫਿਰ ਮੈਂ ਉਹਦੇ ਕੋਲ ਗਿਆ। ਮੈਂ ਕਿਹਾ ਤੁਸੀਂ ਇਹ ਕਿਦਾਂ ਰਾ ਦਿੱਤੀ ਕੋਰਟ ਦੀ ਡਿਗਰੀ ਦਾ ਕਹਿੰਦਾ ਸਾਡੇ ਕੋਲ ਕੋਰਟ ਦੀ ਡਿਗਰੀ ਲੱਗੀ ਨਹੀਂ ਆਈ ਸੀ। ਅਜਿਹਾ ਕੋਡ ਕੇਸ ਤੇ ਜਦੋਂ ਉਹਨਾਂ ਨੇ ਤੁਹਾਨੂੰ ਆਰਡਰ ਦੀ ਫਾਈਲ ਤੇ ਲਿਖਿਆ ਆ ਆਡੀ ਰਾਈ ਉਹਨਾਂ ਨੇ ਘੜਾਇਆ ਪਿਆ ਕਿ ਮੈਂ ਐਪਲੀਕੇਸ਼ਨ ਦਿੱਤੀ ਹੋਈ ਹੈ ਕਿ ਕੋਡ ਕੇਸ ਚੱਲਦਾ ਹੈ ਅਪਰੋਪਰਟੀ ਕੁਝ ਵੀ ਓਨਰਸ਼ਿਪ ਚੇਂਜ ਨਾ ਕੀਤੀ ਜਾਵੇ ਪਰ ਜਦੋਂ ਫੇਰ ਵੀ ਉਹਨਾਂ ਨੇ ਕਰਤੀ ਫਿਰ ਦੁਆਰੋਂ ਕਹਿੰਦੇ ਮੈਂ ਰਿਵਰਟ ਕਰ ਦੂੰਗਾ ਸਾਡੇ ਕੋਲ ਗਲਤੀ ਨਾਲ ਹੋ ਗਿਆ ਉਹ ਫਾਈਲ ਦੇ ਵਿੱਚ ਕੋਈ ਵੀ origional ਡਾਕੂਮੈਂਟ ਨਹੀਂ ਲੱਗਿਆ ਜਦ ਕਿ ਡੈੱਡ ਸਰਟੀਫਿਕੇਟ ਜ਼ਰੂਰੀ ਹੈ origional ਹੋਣੇ ਉਹ ਚ ਸਾਰੇ ਫੋਟੋ ਸ਼ੀਟ ਕਾਪੀਆਂ ਤੇ ਉਹ ਬੰਦੇ ਨੇ ਚੇਂਜ ਕਰਤੀ ਫਿਰ ਜਦੋਂ ਕੱਲ ਤੇ ਮੈਨੂੰ ਉੱਥੇ ਮਿਲੇ ਕਾਪੀਆਂ ਕੱਲ ਜੀ ਮੇਰ ਸਾਹ ਨੂੰ ਮਿਲਣ ਗਈ ਸੀ ਉਹ ਕੁ ਸ਼ਾਮਦਨ ਉਹਦਾਂ ਗੰਗਾਜ ਨਾਲ ਗੱਲ ਕਰ ਰਿਹਾ ਸੀ ਮੈਂ ਉਹਨਾਂ ਨੂੰ ਕਿਹਾ ਮੈਂ ਕਹਾਂ ਤੁਸੀਂ ਇਹਨਾਂ ਦਾ ਕਰ ਦਿਓ ਕਹਿੰਦਾ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ ਅਸੀਂ ਕਰ ਦਾਂਗੇ ਇਹ ਕੀ ਕੋਆਪਰੇਟ ਜਾਣੇ ਉਹ ਕਹਿੰਦਾ ਮੈਨੂੰ ਟਾਈਮ ਦਿਓ ਕਿਉਂਕਿ ਟਾਈਮ ਬੰਡ ਕਰ ਦਿਓ 10 ਦਿਨ 15 ਦਿਨ ਕਹਿੰਦਾ ਯਾਰ ਮੈਂ ਕੋਈ ਟਾਈਮ ਨਹੀਂ ਦੇ ਸਕਦਾ ਤੁਸੀਂ ਜੇ ਤੁਹਾਡੇ ਕੋ ਕੋਈ ਜੋ ਹੁੰਦਾ ਕਰ ਲਓ ਜੇ ਮੇਰੀ ਸ਼ਿਕਾਇਤ ਕਰੀਆਂ ਕਰ ਦਿਓ ਕਹਿੰਦਾ ਮੈਂ ਦੇਖ ਲਊਗਾ ਤੇ ਮੇਰਾ ਕੋਈ ਕੀ ਕਰ ਲਊਗਾ ਜੋ ਮੈਨੂੰ ਹੁਣ ਪਤਾ ਲੱਗਿਆ ਉਹ ਬੰਦਾ ਕਲਰਕ ਦੀ ਸੀਟ ਤੇ ਬਹਿੰਦੇ ਕਾਬਲ ਨਹੀਂ ਹੈਗਾ ਕਿਉਂਕਿ ਉਹ ਬੰਦਾ ਸੇਵਾਦਾਰ ਤੋਂ ਕਲਰਕ ਬਣ ਗਿਆ ਕੋਈ ਬਗੈਰ ਪੇਪਰ ਦਿੱਤੇ ਕਿੱਦਾਂ ਬਣਿਆ ਇਹ ਵੀ ਇੱਕ ਚਾਰੋਂ ਜ਼ੋਨਾਂ ਦਾ ਕੰਮ ਕਰ ਰਿਹਾ ਚਾਰੋਂ ਜ਼ੋਨਾਂ ਦੇ ਜਾ ਕੇ ਲੋਕਾਂ ਦੇ ਕੰਮ ਕਰਾਉਂਦਾ ਉਹ ਕਿਉਂ ਕਰਾਂਦਾ ਕਿਉਂਕਿ ਹੁਣ ਕਮਿਸ਼ਨਰ ਸਾਹਿਬ ਨੂੰ ਮਿਲਣ ਆਇਆ ਸ਼ਿਕਾਇਤ ਕਮਿਸ਼ਨਰ ਸਾਹਿਬ ਨੂੰ ਇਹ ਸ਼ਿਕਾਇਤ ਦਵਾਵਾਂਗੇ ਜੋ ਉਹ ਇਹਨਾਂ ਨਾਲ ਬਦਤਮੀਜ਼ੀ ਉਹਨਾਂ ਨੇ ਕੀਤੀ ਜੋ ਉੱਥੇ ਉਹਨੇ ਗੱਲ ਮੈਨੂੰ ਗਿਆ ਕਿ ਦੇ ਦੇ ਦੋ ਕਮਿਸ਼ਨਰ ਸ਼ਿਕਾਇਤ ਮੇਰਾ ਕੋਈ ਕੀ ਕਰ ਲੂਗਾ ਉਹ ਕੋਰਟ ਦੇ ਜਿਹੜਾ ਬੰਦਾ ਕੋਰਟ ਦੇ ਆਰਡਰਾਂ ਦੀ ਪਰਵਾਹ ਨਹੀਂ ਕਰਦਾ ਉਹਨੂੰ ਮਿਕਸ਼ਨ ਨੂੰ ਦੱਸਾਂਗੇ ਕਿ ਤੁਸੀਂ ਉੱਥੇ ਕੀ ਐਕਸ਼ਨ ਲੈਣੇ ਹੋ ਫਰਦਰ ਐਕਸ਼ਨ ਆਪਣੇ ਵਕੀਲ ਸਾਹਿਬ ਨੂੰ ਕਹਿੰਦੀ ਹੈ ਅਸੀਂ ਕੋਰਟ ਦੇ ਵਿੱਚ ਉਹਦੀ ਅਪਲੀਕੇਸ਼ਨ ਕਲਾਵਾਂਗੇ ਤੇ ਵੀ ਜ਼ੋਨ ਤੇ ਇਸ ਤਰ੍ਹਾਂ ਕਮਿਸ਼ਨਰ ਨੂੰ ਮਿਲ ਕੰਪਲੇਨ ਦੇਣਤੀ ਹੈ ਜੀ ਤੇ ਸਾਡੇ ਪਾਰਟਨਰ ਅਦਮ ਸ਼ਰਮਾ ਜੀ ਇਹਨਾਂ ਦੇ ਨਾਲ ਇੱਕ ਸਾਡੇ ਕਾਰਪੀਜ ਕਲਰਿਕ ਨੇ ਤੇ ਬਤਮੀ ਜੀ ਨਾ ਜਾ ਬਹੁਤ ਵੱਧ ਕਰ ਬੋਲ ਕੇ ਜਿਹੜਾ ਮੈਂ ਕੀਤਾ ਉਹਨੇ ਬਤਨਾ ਜੀ ਮੈਂ ਕਿਦਰੀ ਇੱਕ ਫਾਈਲ ਦੀ ਗਲਤੀ ਸੀ ਜਿਹੜੀ ਅਨਲੀਗਲ ਨਾਲ ਚੜਾਤੀ ਜਿਹੜੀ ਗਲਤ ਫਾਈਲ ਚੜਾਤੀ ਉਹਦੇ ਬਾਰੇ ਕਹੇ ਸੀ ਵੀ ਪੰਨੂ ਠੀਕ ਕਰੋ ਤੇ ਸਹੀ ਦਸਤਾਵੇਜ਼ ਆਮ ਲਿਆਓ ਨਾ ਆਡਲ ਕਮਿਸ਼ਨਰ ਕੋਲੋਂ ਉਹਦੇ ਰਿਮੂਵ ਕਰੋ ਪਰ ਉਹ ਥੋੜਾ ਜਿਹਾ ਹੋਰ ਸਾਫ ਸੀਗਾ ਇਸ ਕਰਕੇ ਉਹਦਾ ਅੱਜ ਉਹ ਕੰਦ ਕਰ ਰਹੇ ਨੇ ਕਬੀਛ ਸਾਹਿਬ ਨਾਲ ਅਰੁਣ ਜੀ ਨਾਲ ਆਏ ਆ ਨਾ ਸਾਡੇ ਜਾਰੇ ਚ ਬੱਟੇ ਤੇ ਵੀ ਸਰ ਅਫਸਰ ਸ਼ਹੀ ਹਾਰਦੀ ਹੈ ਹਾਂਜੀ ਅਫਸਰ ਸ਼ਹੀ ਹਾਰਦੀ ਹੈ ਜੇ 2 ਸਾਲ 2.5 ਸਾਲ ਇਲੈਕਸ਼ਨ ਨਾ ਹੋਣ ਦੇ ਵਿੱਚ ਸਾਰੇ ਮੁਲਾਜ਼ਮ ਭਾਵੀ ਹੋ ਗਏ ਇਹ ਜਿੱਤੇ ਨੁਮਾਇੰਦੇ ਨੂੰ ਕੋਈ ਸਮਝ ਨਹੀਂ ਪੇਂਦਾ ਮਤਲਬ ਇਹਨਾਂ ਦੇ ਦਿਮਾਗ ਤੇ ਸਿਰਫ ਸਿਰਫ ਸਰਕਾਰ ਦਾ ਫਤੂਰ ਚੜਿਆ ਹੋਇਆ ਇਹਨੂੰ ਵੀ ਬਈ ਜਿੱਤ ਕੇ ਚਾਹ ਕਿਸੇ ਪਾਰਟੀ ਦਾ ਹੋਵੇ ਉਹ ਚੁਣਿਆ ਨੁਮਾਇੰਦਾ ਉਹਨੇ ਲੋਕਾਂ ਦੇ ਕੰਮ ਕਰਾਉਣੇ ਸੀ ਆਣਾ ਉਹਨੇ ਪੈਸੇ ਦੇਣੇ ਸੀ ਨਹੀਂ ਆਣਾ ਕਿਸੇ ਨੂੰ ਉਨੇ ਲੋਕ ਕਰ ਕਮ ਕਰਾਣਾ ਤਾਂ ਹੀ ਲੋਕਾਂ ਨੇ ਉਹ ਵੋਟਾਂ ਪਾਈਆਂ ਜੋ ਕੰਮ ਕਰਾਣ ਜ਼ਿਆਦਾ ਤੋਂ ਰਕਮ ਤੋਂ ਇੱਜ਼ਤ ਮਾਨ ਸਤਿਕਾਰ ਨਾਲ ਕਰਨਾ ਹੀ ਪੈਣਾ ਨਹੀਂ ਕਰਨ ਕਿ ਪਰਪਰ ਦਿੱਕਤ ਕਮਿਸ਼ਨਰ ਨਾਲ ਗੱਲ ਕਰਨਾ ਤੇ ਹੁਣ ਮਿਲਣਾ ਹੈ ਕਮਿਸ਼ਨਰ ਸਾਹਿਬ ਨਾਲ ਕਮਿਸ਼ਨਰ ਨਾਲ ਮਿਲਣਾ ਸ਼ਿਕਾਇਤ ਦਵਾਂਗੇ ਹਾਂਜੀ ਸ਼ਿਕਾਇਤ ਨਹੀਂ ਸ਼ਿਕਾਇਤ ਨਹੀਂ ਰੱਥੇ